ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਕੜਾਹ ਪ੍ਰਸ਼ਾਦ, ਤੇ ਉਹਦੇ ਲਈ ਆਪਾਂ ਪਾਣੀ ਗਰਮ ਧਰਿਆ ਸੀ, ਤੇ ਹੁਣ ਆਪਾਂ ਕੜਾਹੀ ਵਿੱਚ ਘਿਓ ਪਾ ਲੈਂਦੇ ਹਾਂ। ਤੇ ਹੁਣ ਆਪਾਂ ਕੌਲੀ ਆਟੇ ਦੀ ਪਾ ਲੈਂਦੇ ਹਾਂ। ਕੌਲੀ ਹੋਈ ਘਿਓ ਦੀ ਪਾਈ ਸੀ ਤੇ ਕੌਲੀ ਹੋਈ ਆਟੇ ਦੀ ਏ। ਤੇ ਕੜਛੀ ਹਿਲਾਈ ਜਾਂਦੇ ਆ। ਤੇ ਸਭ ਤੋਂ ਵੱਡੀ ਗੱਲ ਇਹ ਕਿ ਕੜਾਹ ਪ੍ਰਸ਼ਾਦ ਦੀ ਦੇਗ ਕਰਦਿਆਂ ਜਿੰਨਾ ਹੋ ਸਕੇ ਵਾਹਿਗੁਰੂ ਸਿਮਰਨ ਦਾ ਜਾਪ ਕਰੋ, ਕਿਉਂਕਿ ਉਂਝ ਜੇ ਆਪਾਂ ਬਣਾਈਏ ਤੇ ਉਹ ਕੜਾਹ ਹੁੰਦਾ, ਤੇ ਜੇ ਨਾਲ ਆਪਾਂ ਸਿਮਰਨ ਜਾਪ ਕਰੀਏ, ਵਾਹਿਗੁਰੂ ਕਰੀਏ, ਮੂਲ ਮੰਤਰ ਦਾ ਜਾਪ ਕਰੀਏ, ਤੇ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋ ਜਾਂਦੀ ਏ। ਹਾਂਜੀ, ਇੱਧਰ ਹੁਣ ਆਪਣਾ ਘਿਓ ਤੇ ਆਟਾ ਇਕੱਠੇ ਜਿਹੇ ਹੋਣ ਲੱਗ ਗਏ ਨੇ, ਕਿਉਂਕਿ ਹਾਲੇ ਇਹ ਕੱਚਾ ਹੈ, ਇਸ ਲਈ। ਹੁਣ ਘਿਓ ਅਲੱਗ ਹੋਣਾ ਸ਼ੁਰੂ ਹੋ ਗਿਆ ਆਟੇ ਤੋਂ ਤੇ ਆਟਾ ਪੱਕਣ ਲੱਗ ਗਿਆ। ਤੇ ਇੱਧਰ ਜੀ ਹੁਣ ਬਿਲਕੁਲ ਤਿਆਰ ਹੋ ਗਿਆ, ਰੰਗ ਵੀ ਬਦਲ ਗਿਆ ਤੇ ਘਿਓ ਵੀ ਉੱਤਰ ਆ ਗਿਆ। ਤੇ ਆਪਾਂ ਇਹਦੇ ਵਿੱਚ ਹੁਣ ਕੌਲੀ ਖੰਡ ਦੀ ਪਾਤੀ ਏ। ਤੇ ਪਾਣੀ ਆਪਾਂ ਮਿਣ ਕੇ ਤਿੰਨ ਕੌਲੀਆਂ ਰੱਖਿਆ ਸੀਗਾ, ਪਰ ਆਪਾਂ ਦੋ ਕੌਲੀਆਂ ਪਾਣੀ ਵਿੱਚ ਪਾ ਦੇਣਾ। ਹਾਂਜੀ, ਆਪਣੀ ਕੜਾਹ ਪ੍ਰਸ਼ਾਦ ਦੀ ਦੇਗ ਬਣ ਕੇ ਤਿਆਰ ਹੈ ਜੀ ਹੁਣ।
ਤੇ ਇੱਧਰ ਆਪਾਂ ਦੂਜੇ ਭਾਂਡੇ ਵਿੱਚ ਪਾ ਲੈਂਦੇ ਆ ਤੇ ਫਿਰ ਬਾਬਾ ਜੀ ਅੱਗੇ ਭੋਗ ਲਾ ਕੇ ਤੇ ਫਿਰ ਛਕਾਂਗੇ ਜੀ। ਹਾਂਜੀ, ਵੀਡੀਓ ਵਧੀਆ ਲੱਗੀ, ਲਾਈਕ, ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਜੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।